ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਗੁੜ ਵਾਲਾ ਦਲੀਆ। ਤੇ ਇੱਥੇ 1 ਕੱਪ ਆਪਾਂ ਦਲੀਆ ਲੈ ਲਿਆ ਸੀ ਤੇ 1 ਕੱਪ ਹੀ ਮੈਂ ਗੁੜ ਲਿਆ ਸੀ ਤੇ ਦੋਵੇਂ ਮਾਤਰਾ ਆਪਾਂ ਬਰਾਬਰ ਦੀਆਂ ਲਈਆਂ ਸੀ। ਤੇ ਇੱਥੇ ਪਾਵਾਂਗੇ ਬਦਾਮ, ਸੌਗੀ, ਕਾਜੂ ਤੇ ਇਹਨਾਂ ਨੂੰ ਆਪਾਂ ਭੁੰਨ ਕੇ ਪਾਵਾਂਗੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਪੈਨ ਤੇ ਪੈਨ ਦੇ ਵਿੱਚ ਪਾ ਦੇਵਾਂਗੇ ਆਪਾਂ ਗੁੜ। ਤੇ ਇੱਥੇ ਮੈਂ ਪਾਣੀ ਲਵਾਂਗੀ। 3 ਕੱਪ ਹੀ ਆਪਾਂ ਪਾਣੀ ਦੇ ਪਾਤੇ ਸੀ ਤੇ ਦਲੀਏ ਨੂੰ ਬਣਾਵਾਂਗੇ ਆਪਾਂ ਥੋੜਾ ਜਿਹਾ ਮੁਲਾਇਮ ਮੁਲਾਇਮ ਜਿਹਾ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਆਪਾਂ ਇਹਨੂੰ ਗੈਸ ਤੇ ਰੱਖਾਂਗੇ। ਇੰਡਕਸ਼ਨ ਉੱਪਰ ਆਪਾਂ ਪਾਣੀ ਪਾ ਕੇ ਗੁੜ ਨੂੰ ਉਬਾਲਣ ਵਾਸਤੇ ਰੱਖ ਦਿੱਤਾ ਸੀ ਤੇ ਇਹਨੂੰ ਆਪਾਂ ਇਹਦੀ ਚਾਹਣੀ ਬਣਾ ਕੇ ਤਿਆਰ ਕਰਾਂਗੇ। ਗੁੜ ਨੂੰ ਉਬਾਲਾ ਆ ਗਿਆ ਸੀ ਤੇ ਹੁਣ ਆਪਾਂ ਕੁੱਕਰ ਰੱਖ ਦੇਵਾਂਗੇ। ਇੱਥੇ 3-4 ਚਮਚ ਮੈਂ ਦੇਸੀ ਘਿਓ ਦੇ ਪਾ ਦੇਵਾਂਗੀ ਤੇ ਘਿਓ ਨੂੰ ਆਪਾਂ ਪਿਘਲਾ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਡਰਾਈ ਫਰੂਟ ਨੂੰ ਭੁੰਨ ਕੇ ਤਿਆਰ ਕਰਾਂਗੇ ਤੇ ਘਿਓ ਆਪਾਂ ਆਪਣੀ ਪਸੰਦ ਨਾਲ ਕੋਈ ਵੀ ਪਾ ਸਕਦੇ, ਡਾਲਡਾ ਘਿਓ ਵੀ, ਦੇਸੀ ਘਿਓ ਵੀ, ਜਿਹੜਾ ਆਪਾਂ ਨੂੰ ਚੰਗਾ ਲੱਗੇ ਆਪਾਂ ਉਹੀ ਘਿਓ ਵਿੱਚ ਪਾ ਕੇ ਤੇ ਦਲੀਏ ਨੂੰ ਬਣਾ ਸਕਦੇ ਹਾਂ। ਤੇ 2 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। ਇੱਥੇ ਸੌਗੀ ਲਈ ਸੀ, ਸੌਗੀ ਨੂੰ ਪਾ ਕੇ ਭੁੰਨ ਲਾਂਗੇ। 2 ਕੁ ਮਿੰਟ ਸੌਗੀ ਨੂੰ ਭੁੰਨਾਂਗੇ। ਸੌਗੀ ਨੂੰ ਆਪਾਂ ਪਹਿਲੇ ਨਹੀਂ ਸੀ ਪਾਇਆ, ਸੌਗੀ ਜਲਦੀ ਭੁੰਨ ਕੇ ਤਿਆਰ ਹੋ ਜਾਂਦੀ ਹੈ। ਤੇ ਇੱਥੇ ਆਪਾਂ ਦਲੀਏ ਨੂੰ ਪਾ ਦੇਵਾਂਗੇ। ਦਲੀਆ ਮੈਂ ਪਹਿਲਾਂ ਹੀ ਭੁੰਨ ਕੇ ਰੱਖਿਆ ਸੀ ਤੇ ਦਲੀਏ ਨੂੰ 2 ਕੁ ਮਿੰਟ ਆਪਾਂ ਘਿਓ ਦੇ ਵਿੱਚ ਭੁੰਨ ਲਵਾਂਗੇ। ਦਲੀਏ ਨੂੰ ਆਪਾਂ 2-3 ਮਿੰਟ ਵਾਸਤੇ ਭੁੰਨ ਲਿਆ ਸੀ ਤੇ ਹੁਣ ਆਪਾਂ ਇਹ 'ਚ ਗੁੜ ਵਾਲਾ ਪਾਣੀ ਪਾ ਦੇਵਾਂਗੇ। ਤੇ ਗੁੜ ਵਾਲਾ ਪਾਣੀ ਆਪਾਂ ਪੁਣ ਕੇ ਹੀ ਪਾਵਾਂਗੇ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰਕੇ ਤੇ ਇਹਨੂੰ ਆਪਾਂ ਦੋ ਵਿਸਲਾਂ ਦਵਾ ਦੇਵਾਂਗੇ।
ਦੋ ਤਿੰਨ ਵਿਸਲਾਂ ਆ ਗਈਆਂ ਸੀ, ਕੁੱਕਰ ਦੇ ਵਿੱਚੋਂ ਸਟੀਮ ਕੱਢ ਦੇਵਾਂਗੇ। ਕੁੱਕਰ ਨੂੰ ਆਪਾਂ ਖੋਲ ਦੇਵਾਂਗੇ ਤੇ ਤੁਸੀਂ ਦਲੀਆ ਦੇਖ ਸਕਦੇ, ਦਲੀਏ ਨੂੰ ਆਪਾਂ ਹੁਣ ਚੈੱਕ ਕਰ ਲਵਾਂਗੇ। ਦਲੀਆ ਬਣ ਕੇ ਰੈਡੀ ਹੈ। ਦਲੀਏ ਨੂੰ ਪਲੇਟ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਦਲੀਏ ਦੀ ਰੈਸਪੀ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।